ਕੀ ਹਾਲ ਚਾਲ ਜੋ, ਠੀਕ ਠਾਕ ਜੋ? ਹਾਂਜੀ, ਅੱਜ ਤੁਹਾਨੂੰ ਵਿਖਾਉਣੇ ਆ ਮੰਡ 'ਚ ਜਿਹੜਾ ਗੰਨਾ ਕਿੱਦਾਂ ਛਲਾਈ ਹੁੰਦੀ ਆ ਤੇ ਕਿੱਦਾਂ ਜਿਹੜੀ ਲਦਾਈ ਹੁੰਦੀ ਆ, ਵਿਖਾਉਣੇ ਮੰਡ 'ਚ ਆਪਾਂ ਤੁਹਾਨੂੰ। ਇੱਧਰ ਦੇਖੋ, ਇਹ ਸਾਡਾ ਮੰਡ ਇਲਾਕਾ ਜਿੱਥੇ ਵੀ ਗੰਨਾ ਜਿਹੜਾ ਬਚਿਆ ਖੁਚਿਆ ਉਹਦੀ ਛਲਾਈ ਚੱਲਦੀ ਪਈ ਆ। ਟਰਾਲਾ ਲੱਦਿਆ ਮੁੰਡਿਆਂ ਨੇ।
ਝੂਠ ਮਾਰੇ ਪਏ ਨੇ ਹੁਣ।
ਆਹ ਵੇਖੋ, ਗੰਨੇ ਦਾ ਜਿਹੜਾ ਟਰਾਲਾ ਲੱਦਿਆ ਵਾ ਤੇ ਆਹ ਵੇਖੋ, ਪਾਣੀ ਨੇ ਜਿਹੜੀ ਬਰਬਾਦੀ ਕੀਤੀ ਸੀ ਗੰਨੇ ਦੀ।
ਇੱਥੇ ਪਾਪਾ, ਇੱਥੇ ਵੀ ਪਾਣੀ ਆਇਆ, ਇੱਥੇ ਵੀ।
ਹਾਂਜੀ ਪੁੱਤ, ਇੱਥੇ ਵੀ ਆਇਆ।
ਚੱਲ।
ਜਿਹੜਾ ਤੁਹਾਨੂੰ ਆ ਵਿਖਾਉਣ ਦਾ ਆਪਾਂ ਗੰਨਾ, ਗੰਨੇ ਦੀ ਛਲਾਈ ਜਿਹੜੀ ਚੱਲਦੀ ਆ।
ਪਾਪਾ, ਇੰਨਾ ਐਡੀ ਵੱਡੀ ਮੰਡ
ਇਦਾਂ ਵੱਢ ਵੱਢ ਰੱਖੀ ਜਾਂਦੇ ਆ ਇਹ। ਹੁਣ ਬੰਦੇ ਆਪਣੇ ਖਾਂਦੇ ਆ ਰੋਟੀ।
ਤੇ ਉੱਧਰ
ਕਿੱਧਰ ਚੱਲਿਆ ਮੈਂ? ਚੱਲ ਗਿਆ ਓਏ? ਲੈ ਲੈ, ਚੱਲ ਗਿਆ ਹੁਣ। ਹੈਂ?
ਨਹੀਂ ਜਾਣਾ। ਚਾਚੂ, ਆ ਕਿੱਥੇ ਤੂੰ ਲਈ ਜਾਂਦਾ ਮੈਨੂੰ?
ਉਹ ਵੀਡੀਓ ਬਣਾਉਂਦਾ ਸਕਦਾ।
ਕੱਲੀ ਕਰ ਮੂੰਹ ਤਾਂ ਨੂੰ।
ਹੂੰ ਭਰਾਵਾ ਖੇ ਜੀ ਇਧਰ ਨਾ ਪੈ ਜਾ ਸਾਰਾ ਲਾ ਲਿਆ ਕਰ।
ਓਏ ਰਹਿਮਤ, ਫੋਨ ਲਾ ਲਿਆ।
ਮੈਨੂੰ
ਮੈਂ ਫੇਰ ਕਹਿਣਾ, ਮੈਂ ਫੇਰ ਕਹਿਣਾ ਘੰਟਾ ਲਾਤਾ ਈ ਬੰਨਣ ਲੱਗੇ ਨੂੰ।
ਮੂੰਹ 'ਚ ਨੀ ਪੁੱਤ ਉਂਗਲ ਪਾਈ ਦੀ। ਅੱਛਾ, ਜੇ ਲੱਦਣ ਵਾਲਾ ਵਾ।
ਚੇਤਾ ਭੁੱਲ ਗਏ।
ਦੋ ਵਾਰ ਲਾਉਣੇ ਜੇ। ਪੌੜੀ ਲੱਗੀ ਹਲੇ।
ਹਾਂ, ਹੁਣ ਕਹਿ ਕੀ ਬਿਨੂ ਲਾ ਦੇ।
ਰਮਨ, ਚਾਹ ਪੀਣੀ ਆ? ਹਾਂ, ਆਇਆ ਪੀਣੀ ਤੇ ਰੋਟੀ ਖਾਣੀ ਆ? ਆਲੂ ਦੋ
ਉਹਦੇ ਨਿੱਘੇ ਸਿਰ ਨੂੰ ਹਵਾ ਵੱਜਦੀ ਜੇ ਉਸੇ ਵੇਲੇ ਲਾ ਦਈਏ।
ਐਵੇਂ ਜੀ ਰੋਟੀ ਪਾਣੀ ਖਾਂਦੇ ਆ
ਨਾ।
ਤੇ ਆਨੂੰ ਘਰੋਂ ਕੱਢਤਾ ਵਾ ਤੇ ਗੰਨੇ ਸੁੱਟਤਾ ਵਾ।
ਜੋ ਬਣ ਘਰੋਂ ਦਾਲ ਆ ਜਾਈ ਜਾਵੇ।
ਜੋਬਨ ਘਰੋਂ ਦਾਲ ਆਈ ਜਾਵੇ।
ਜਲਸਾ।
ਗਾਲ ਨਾ ਕੱਢੋ।
ਗੱਲ ਨਹੀਂ, ਗੱਲ ਨਹੀਂ।
ਤੂੰ ਤੂੰ ਚੁੱਪ ਨਹੀਂ ਪੁੱਛਿਆ, ਗਾਲਾਂ ਕੱਢੀ ਜਾਂਦਾ।
ਇੰਸਟਾਗ੍ਰਾਮ ਤੇ ਪਹਿਲਾਂ ਜਾਊ।
ਤੇ ਮੱਛਾ ਗੁੱਡੀਆਂ ਕਰ ਆ ਗਈ।
ਦਾਲ ਲੱਗੀ ਹੋਣੀ।
ਨਹੀਂ ਨਹੀਂ, ਕੁੰਨੀਆਂ ਗੱਲ ਕਰੀ।
ਨਾ ਨਾ ਸਾਡਾ ਨਾ ਹੋਵੇ, ਸਾਡਾ ਨਾੜ ਯਾਰ, ਉਹ ਨਾੜ ਯਾਰ, ਨਾੜ ਯਾਰ।
ਓਕੇ ਬਾਏ ਆੜੇ ਗੱਫੇ ਖਾਣੇ।
ਮਹਿੰਦਰਾ, ਮਹਿੰਦਰਾ, ਇਧਰ ਆ ਓਏ।
ਉਹ ਜੋਗਿੰਦਰਾ।
ਨਹੀਂ, ਮਹਿੰਦਰਾ ਮਹਿੰਦਰਾ ਚੁੱਪ ਰਹੇ।
ਦੂਜਾ ਫੋਰ ਬਾਈ ਫੋਰ। ਹਾਂ।
ਉਹ ਘਰੇ ਆ।
ਨਹੀਂ ਆ।
ਅਸੀਂ ਵਿਖਾਉਣੇ ਗੰਨਾ ਗੁੰਨਾ ਲੋਕਾਂ ਨੂੰ, ਸੰਗਤ ਨੂੰ ਵਿਖਾਉਣੇ ਆ ਵੀ ਐਦਾਂ ਛਲਾਈ ਹੁੰਦੀ ਗੰਨੇ ਦੀ। ਉਹ ਸਾਡਾ ਟਰਾਲਾ ਖਲੋਤਾ ਲੱਦਿਆ। ਮੂੰਹ ਚ ਨੀ।
ਕਿੱਥੇ?
ਕਿੱਥੇ ਟਰਾਲਾ, ਕਿੱਥੇ ਆਪਣਾ ਖਲੋਤਾ ਗੰਨੇ ਵਾਲਾ? ਟਰਾਲਾ ਖਲੋਤਾ ਵਾ ਗੰਨੇ ਦਾ ਲੱਦਿਆ। ਇਹ ਸਾਡਾ ਮੰਡ ਇਲਾਕਾ ਜੋ ਜੀ ਸੰਗਤ ਜੀ। ਆਹ ਗੰਨੇ ਦੀ ਛਲਾਈ ਹੁੰਦੀ ਜੋ, ਤੋਂ ਛਲਾਈ ਕਰਕੇ ਫਿਰ ਇਹ ਟਰਾਲੇ 'ਚ ਲੱਦਦੇ ਆ, ਫਿਰ ਜਾ ਕੇ ਕੰਡੇ ਤੇ ਚੁਗਦਾ ਤੇ ਫਿਰ ਜਾ ਕੇ ਮਿੱਲ 'ਚ ਜਾਂਦਾ ਹੈ। ਜਿਹੜੇ ਮੇਰੇ ਭੈ- ਭੈਣ ਭਰਾ ਵੇਖਣ ਦੇ ਆ, ਜ਼ਰੂਰ ਮੇਰੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਆਪਾਂ ਬਲੌਗ ਬਣਾਇਆ ਕਰਨੇ ਹੁਣ ਸਾਰੇ ਹੀ। ਜਿੱਥੇ ਕਿਤੇ ਗਏ ਉੱਥੋਂ ਤੁਹਾਨੂੰ ਆਪਾਂ ਬਲੌਗ ਜਿਹੜਾ ਤਿਆਰ ਕਰਕੇ ਵਿਖਾਇਆ ਕਰਾਂਗੇ, ਲਾਈਵ ਵੀ ਪ੍ਰੋਗਰਾਮ ਵਿਖਾਇਆ ਕਰਾਂਗੇ ਤੇ ਬਲੌਗ ਵੀ ਬਣਾ ਕੇ ਪਾਇਆ ਕਰਾਂਗੇ। ਆਹ ਤੁਸੀਂ ਵੇਖ ਲਓ ਸਾਡੇ ਜਿਹੜੇ ਮੰਡ ਇਲਾਕੇ ਦੇ ਵਿੱਚ ਜਿਹੜੀ ਗੰਨੇ ਦੀ ਫਸਲ ਆ। ਅੱਗੇ ਜਿਹੜਾ ਗੰਨਾ ਬਹੁਤ ਵਧੀਆ ਹੁੰਦਾ ਸੀ, ਹੁਣ ਤਾਂ ਪੱਚੀ ਪਰਸੈਂਟ ਰਹਿ ਗਿਆ ਵਾ। ਕਿ ਜਿਹੜਾ ਗੰਨਾ ਬਹੁਤ ਵਧੀਆ ਹੁੰਦਾ ਸੀ, ਜਿਹੜਾ ਪਾਣੀ ਦੇ ਨਾਲ ਜਿਹੜਾ ਇਹ ਗੰਨਾ ਇਸ ਵਕਤ ਖਰਾਬ ਆ, ਨਹੀਂ ਤੇ ਜਿਹੜਾ ਗੰਨਾ ਨਾ ਬਹੁਤ ਜ਼ਿਆਦਾ ਗੰਨਾ ਹੈਵੀ ਹੁੰਦਾ ਹੈ। ਸੌ ਦੇ ਵਿੱਚੋਂ ਮੇਰੇ ਕੋਲ ਪੱਚੀ ਨਹੀਂ ਵੀਹ ਕੁ ਪਰਸੈਂਟ ਜਿਹੜਾ ਰਹਿ ਗਿਆ ਗੰਨਾ। ਇਹ ਬਹੁਤ ਜ਼ਿਆਦਾ ਜਿਹੜਾ ਇਹ ਪਾਣੀ ਨੇ ਜਿਹੜਾ ਨੁਕਸਾਨ ਕੀਤਾ ਸੀ। ਆਹ ਹੁਣ ਮਾੜਾ ਮੋਟਾ ਹੈਗਾ, ਚਲੋ ਆਪਣਾ ਟਾਈਮ ਪਾਸ ਨਾਲ ਕਿਸਾਨ ਭਰਾਵਾਂ ਦਾ ਵੀ ਅਤੇ ਨਾਲ ਮਜ਼ਦੂਰ ਭਰਾਵਾਂ ਦਾ ਵੀ ਜਿਹੜਾ ਮਾੜਾ ਮੋਟਾ ਜਿਹੜਾ ਸਰਕਲ ਜਿਹੜਾ ਇਹਦੇ ਨਾਲ ਚੱਲੀ ਜਾਂਦਾ ਵਾ। ਬਹੁਤ ਜ਼ਿਆਦਾ ਨਹੀਂ ਤੇ ਗੰਨੇ ਦੇ ਵਿੱਚੋਂ ਦੀ ਲੰਘਿਆ ਨਹੀਂ ਜਾਂਦਾ ਹੁੰਦਾ। ਜਿਹੜਾ ਇਹ ਗੰਨਾ ਨਾ, ਇੰਨਾ ਜਿਹੜਾ ਗੰਨਾ ਜ਼ਿਆਦਾ ਇਹ ਹੈਵੀ ਹੁੰਦਾ, ਇਹ ਗੰਨੇ ਦੇ ਵਿੱਚੋਂ ਦੀ ਲੰਘਿਆ ਨਹੀਂ ਜਾਂਦਾ ਹੁੰਦਾ। ਅਤੇ ਜਿਹੜਾ ਇਸ ਵਕਤ ਜਿਹੜਾ ਪਾਣੀ ਨੇ, ਪਾਣੀ ਦੀ ਬਰਬਾਦੀ ਦੇ ਨਾਲ ਜਿਹੜੇ ਗੰਨੇ ਦੀ ਜਿਹੜੀ ਸਾਰੀ ਡੰਡ ਲਾਈ ਸਾਰੀ ਤਕਰੀਬਨ ਜਿਹੜੀ ਸਾਰੀ ਫਸਲ ਹੀ ਉਹਦੀ ਉਹਦੀ ਵੀ ਡੰਡ ਲਾਈ ਸਾਰੀ ਤਬਾਹ ਕੀਤੀ ਕਿ ਝੋਨਾ ਝਾਨਾ ਜਿਹੜਾ ਸਾਰਾ ਖਤਮ ਕਰਤਾ ਹੈ। ਇਸ ਵਕਤ ਹੁਣ ਇਹ ਜਿਹੜੀ ਗੰਨੇ ਦੀ ਆ ਛਲਾਈ ਚੱਲਣ ਦੀ ਆ।
ਨੌਜਵਾਨ ਸਾਡੇ ਜਿਹੜੇ ਵੀਰ ਉਹ ਵੇ ਗੰਨਾ ਛਿਲਾਈ ਕਰਨ ਦਾ ਆ, ਉਹਨਾਂ ਹੁਣ ਰੋਟੀ ਖਾਣ ਦਾ ਆ। ਆਹ ਪਹਿਲੋਂ ਜਿਹੜਾ ਟਰਾਲਾ ਲੱਦ ਕੇ ਹਟੇ, ਗੰਨੇ ਦਾ ਜਿਹੜਾ ਟਰਾਲਾ ਪੈਲੀ ਦੇ ਵਿੱਚ ਲੱਦਿਆ ਵਾ। ਆਹ ਵੀ ਢੇਰੀਆਂ ਲਾਈਆਂ ਵੱਡ ਵੱਡ ਗੰਨੇ ਦੀਆਂ।
ਫੋਨ ਆਉਂਦਿਆ ਵਾ।
ਇਹ ਪੁੱਤ ਆਪਾਂ ਦੱਸਣ ਦਾ ਆ। ਬਾਏ ਕਰਦੇ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਮੈਂ ਨਹੀਂ ਜਾਣਾ, ਉੱਥੇ ਚੱਲਿਆ।
ਦੇਖ ਲਓ, ਤੁਹਾਨੂੰ ਬਾਕੀ ਹੋਰ ਵੀ ਗੰਨਾ ਵਿਖਾਉਣੇ ਆ ਜੀ, ਜਿਹੜਾ ਖਰਾਬ ਹੋਇਆ ਵਾ, ਜਿਹੜਾ ਗੰਨਾ ਖਰਾਬ ਹੋਇਆ ਪਾਣੀ ਦੇ ਨਾਲ, ਜਿਹੜਾ ਥੱਲੇ ਫੁੱਟ ਫੁੱਟ ਦਾ ਹੀ ਗੰਨਾ, ਉਹ ਵੀ ਖਰਾਬ ਹੀ ਆ ਕਿ ਹੋਇਆ ਜਿਹੜਾ ਰਹਿ ਗਿਆ। ਆਜੋ ਵਿਖਾਉਣੇ ਆ ਤੁਹਾਨੂੰ। ਹਾਂਜੀ ਹਾਂਜੀ ਅਜੇ ਪੈਲੀਆਂ ਦੇ ਵਿੱਚ ਵੀ ਜਿਹੜੀ ਪੂਰੀ ਥੱਲੇ ਸਿੱਲ ਆ, ਤੇ ਦੋ ਦੋ ਟਰੈਕਟਰ ਪਾ ਕੇ, ਤਿੰਨ ਤਿੰਨ ਟਰੈਕਟਰ ਪਾ ਕੇ ਜਿਹੜਾ ਇਹ ਗੰਨਾ ਕੱਢਿਆ ਜਾਂਦਾ ਪੈਲੀਆਂ ਦੇ ਵਿੱਚੋਂ, ਜਿਹੜਾ ਇਕੱਲੇ ਦੇ ਵੱਸ ਦੀ ਜਿਹੜੀ ਗੱਲ ਨਹੀਂ ਹੈਗੀ।
ਇੱਧਰ ਲਈ ਜਾਂਦਾ ਮੈਨੂੰ।
ਮੇਰੇ ਜਿਹੜੇ ਭੈਣ ਭਰਾ ਵੇਖਣ ਦੇ, ਜ਼ਰੂਰ ਯਾਰ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ।
ਚੱਲ
ਆਪਾਂ ਤੁਹਾਨੂੰ ਨਵੇਂ ਤੋਂ ਨਵਾਂ ਜਿਹੜਾ ਅਪਡੇਟ ਵਿਖਾਇਆ ਕਰਾਂਗੇ ਜਿੱਥੇ ਵੀ ਜਾਵਾਂਗੇ। ਆਹ ਪੌੜੀ ਦੇ ਰਾਹੀਂ ਜਿਹੜਾ ਵਾ ਗੰਨਾ ਲਾਦਿਆਂ ਤਾਂ ਸਿਰ ਤੇ ਪੰਡਾ ਚੁੱਕ ਚੁੱਕ ਲਿਆਉਂਦੇ ਆ ਜੀ ਉਹਦੇ, ਉਹ ਵੀ ਆਪਾਂ ਤੁਹਾਨੂੰ ਵਿਖਾਉਣੇ ਆ। ਤੇ ਜਿਹੜੇ ਮੇਰੇ ਭੈਣ ਭਰਾ ਵੇਖਣ ਦੇ, ਜ਼ਰੂਰ ਮੇਰੇ ਜਿਹੜੇ ਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਤੁਹਾਨੂੰ ਵਿਖਾਉਣੇ ਜਿਹੜਾ ਪਾਣੀ ਦੀ ਬਰਬਾਦੀ ਦੇ ਨਾਲ ਜਿਹੜਾ ਗੰਨਾ ਖਰਾਬ ਕੀਤਾ। ਇੱਧਰ ਦੇਖੋ, ਨਹੀਂ ਤੇ ਇਹ ਜਿਹੜਾ ਗੰਨਾ ਨਾ ਬਹੁਤ ਜਿਹੜਾ ਗੰਨਾ ਹੈਵੀ ਹੁੰਦਾ ਵਾ, ਇਹਦੇ ਨਾਲ ਜਿਹੜਾ ਕਿਸਾਨ ਦਾ ਵੀ ਢਿੱਡ ਭਰਦਾ ਤੇ ਜਿਹੜਾ ਮਜ਼ਦੂਰ ਦਾ ਵੀ ਜਿਹੜਾ ਢਿੱਡ ਭਰਦਾ ਇਹਦੇ ਨਾਲ। ਜਿਹੜਾ ਇਸ ਵਕਤ ਇਹ ਗੰਨਾ ਖਤਮ ਹੋ ਚੁੱਕਾ, ਹੁਣ ਤਾਂ ਸੌ ਦੇ ਵਿੱਚੋਂ ਪੱਚੀ ਕੁ ਪਰਸੈਂਟ ਹੀ ਆ ਜਿਹੜਾ, ਪੱਚੀ ਵੀ ਕਾਹਦਾ ਕਿ ਸਾਰਾ ਸੁੱਕਾ ਪਿਆ ਵਾ। ਵੀ ਨਾ ਹੁਣ ਇਹਨੂੰ ਛੱਡ ਹੀ ਸਕਦੇ ਹਾਂ ਤੇ ਨਾ ਵੱਢ ਹੀ ਸਕਦੇ ਹਾਂ, ਇਸ ਕਰਕੇ ਫਿਰ
ਤੱਕ ਆ ਗਿਆ ਈ ਹੈ।
ਆਹ ਦੇਖੋ ਜਿਹੜੀ ਪਾਣੀ ਦੀ ਬਰਬਾਦੀ ਨੇ, ਆਹ ਦੇਖ ਲਓ ਗੰਨੇ ਦੀ ਜਿਹੜੀ ਬਰਬਾਦੀ ਕੀਤੀ। ਹੁਣ ਤੁਹਾਨੂੰ ਆਪਾਂ ਵਿਖਾਉਂਦੇ ਹਾਂ। ਆਹ ਜਿਹੜਾ ਸਾਰਾ ਹੀ ਨਾ, ਇਹ ਸਾਰਾ ਹੀ ਜਿਹੜਾ ਪਾਣੀ ਨੇ ਸਤਿਆਨਾਸ਼ ਕੀਤਾ,
ਪਾਪਾ ਜੀ, ਮੈਂ ਇੱਧਰ ਹੋ ਜਾ, ਇੱਧਰ।
ਇਹ ਸਾਰਾ ਹੀ ਜਿਹੜਾ ਨਾ ਸਤਿਆਨਾਸ਼ ਕੀਤਾ। ਦੱਸ ਪੁੱਤ ਇੱਥੇ ਕਿੰਨਾ ਕਿੰਨਾ ਪਾਣੀ ਸੀ?
ਕਿੰਨਾ ਉਹ ਇੱਧਰ ਤੱਕ ਆਇਆ ਹੀ, ਇੱਧਰ ਉੱਧਰ।
ਹੂੰ, ਬਹੁਤ ਜ਼ਿਆਦਾ ਸੀ ਨਾ ਪਾਣੀ।
ਬਹੁਤ ਜ਼ਿਆਦਾ ਹੀ।
ਹੂੰ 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 ਬਹੁਤ ਨੁਕਸਾਨ ਕੀਤਾ।
ਅੱਜ ਵੱਡੇ ਦਰਿਆ ਚ, ਵੱਡੇ ਦਰਿਆ ਵਾ ਚਾਇਆ ਜੀ।
ਹੂੰ ਹੂੰ ਹੂੰ।
ਇਹ ਇਹ ਮੰਡ ਚ ਵੀ ਆਇਆ ਪੂਰੇ, ਇਹ ਗੰਨਿਆਂ ਵੱਲ ਵੀ, ਉੱਧਰ ਵੀ, ਇੱਧਰ ਵੀ।
ਅੱਛਾ ਅੱਛਾ। ਬਹੁਤ ਜ਼ਿਆਦਾ ਜਿਹੜਾ ਪਾਣੀ ਨੇ ਨੁਕਸਾਨ ਕੀਤਾ ਸੀ।
ਹਾਂ।
ਆ ਦੇਖ ਲਓ, ਨਹੀਂ ਤੇ ਇੱਥੇ ਨਾ।
ਨਾਲੇ ਬਾਬੇ ਦਾ ਗੁਰਦੁਆਰਾ ਵੀ ਡੁੱਬਾ ਵਾ ਪਾਣੀ ਚ, ਪਾਣੀ ਚ ਉੱਧਰ ਹੀ ਸੀ ਉਹ।
ਅੱਛਾ ਅੱਛਾ ਅੱਛਾ। ਉਹ ਕਿੱਧਰ ਆ?
ਉਹ ਉੱਧਰ।
ਠੀਕ ਆ।
ਪੱਲੀ ਦਰਾਜ ਜਿਹੜੀ ਇੱਧਰ।
ਅੱਛਾ। ਜਿਹੜਾ ਪਾਣੀ ਨੇ ਨੁਕਸਾਨ ਕੀਤਾ, ਵੇਖ ਲਓ ਸਾਥੀਓ, ਬੜੀ ਤਬਾਹੀ ਮਚਾਈ ਸੀ ਇੱਥੇ। ਜਿਹੜਾ ਇਸ ਵਕਤ ਪਾਣੀ ਦਸ ਦਸ ਫੁੱਟ ਹੀ, ਜਿੱਥੇ ਇਸ ਵਕਤ ਹੁਣ ਮੈਂ ਇੱਥੇ ਦਸ ਦਸ ਫੁੱਟ ਪਾਣੀ ਸੀ ਜਿਹੜਾ ਇੱਥੇ। ਹੁਣ ਹਜੇ ਵੀ ਜਿਹੜਾ ਵੇ ਥੱਲੇ ਬਿਲਕੁਲ ਸਿੱਲ ਆ, ਬਿਲਕੁਲ ਸਿੱਲ ਆ ਇੱਥੇ।
ਅੱਜ ਪਾਣੀ ਨਾ ਉਹ ਜਿਹੜਾ ਪਾਣੀ ਦੂਸਰਾ ਚੁੱਕ ਗਿਆ ਵਾ।
ਬਾਕੀ ਆਜੋ ਤੁਹਾਨੂੰ ਹੋਰ ਵਿਖਾਉਣੇ, ਆਜੋ ਨਾਲੇ ਕਰਦੇ ਆ ਆਪਣੇ ਸਾਥੀ ਜਿਹੜੇ ਇੱਥੇ ਕੰਮ ਕਰਦੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਔਰ ਉੱਧਰ ਚੱਲੀਏ।
ਹੋਵੇ ਆਪਣੇ ਜਿਹੜੇ ਇੱਥੇ ਸਾਥੀ ਕੰਮਕਾਰ ਕਰਦਾ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ, ਤੁਹਾਨੂੰ ਵਿਖਾਉਣੇ ਆ, ਤੁਹਾਨੂੰ ਦੱਸਦੇ ਆ ਸਾਰਾ।
ਉੱਧਰ
ਹੋਵੇ ਸਾਥੀ ਹੁਣ ਇਸ ਵਕਤ ਜਿਹੜੇ ਅਜੇ ਸਾਡੇ ਰੋਟੀ ਖਾਂਦਾ ਨੇ, ਟਰਾਲਾ ਉਹਨਾਂ ਨੇ ਗੰਨੇ ਦਾ ਜਿਹੜਾ ਹੋਵੇ ਲੋਡ ਕੀਤਾ ਵਾ।
ਉਹ ਜਗ੍ਹਾ ਤੇ ਵੀ ਪਾਣੀ ਆਇਆ ਜੀ।
ਮੇਰੇ ਜਿਹੜੇ ਵੀ ਭੈਣ ਭਰਾ ਦੇਖਣ ਦੇ, ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤੁਹਾਨੂੰ ਨਵੇਂ ਤੋਂ ਨਵਾਂ ਜਿਹੜਾ ਅਪਡੇਟ ਵਿਖਾਇਆ ਕਰਾਂਗੇ, ਜਿੱਥੇ ਵੀ ਜਾਵਾਂਗੇ ਨਵੇਂ ਤੋਂ ਨਵਾਂ ਜਿਹੜਾ ਬਲੌਗ ਬਣਾ ਕੇ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ।
ਪਾਪਾ ਚੱਲ ਆਏ ਪਾਪਾ।
ਆਹ ਤਿੰਨ ਚਾਰ ਜਣੇ ਚਾਹ ਪੀਂਦਾ ਆ ਤੇ ਇੱਕ ਉਹ ਕਮਾਦ ਦੇ ਵਿੱਚ ਆ। ਤੁਹਾਨੂੰ।